ਬਾਂਦਰ।
ਫੜ ਤੁਹਾਡੀ ਮਾਂ ਨੂੰ ਕੁੱਤਿਓ।
ਵੀਰੇ, ਆ ਜਾ ਤੂੰ।
ਹੋਰ ਠੀਕ ਹੈ ਭੈਣੇ? ਬੱਚੇ ਕਿੱਥੇ ਨੇ? ਬੱਚੇ ਨਹੀਂ ਦਿਖਦੇ।
ਕੀ ਦੱਸਾਂ ਵੀਰੇ, ਅੰਦਰ ਲੜੀ ਜਾਂਦੇ ਨੇ।
ਭੈਣੇ, ਮੈਂ ਮੋਤਬਰ ਬੰਦਾ ਤੇ ਮੇਰੇ ਹੁੰਦੇ ਉਹ ਲੜੀ ਜਾਂਦੇ ਨੇ। ਤੂੰ ਇੱਕ ਮਿੰਟ ਇੱਥੇ ਹੀ ਖੜ, ਮੈਂ ਹੁਣੇ ਹਟਾ ਕੇ ਆਉਣਾ ਉਹਨਾਂ ਨੂੰ।
ਵੀਰੇ, ਤੂੰ ਚਾਹ ਪਾਣੀ ਤਾਂ ਪੀ ਲੈ, ਲੜ ਲੜ ਕੇ ਆਪੇ ਹਟ ਜਾਣਗੇ।
ਨਾ ਹੁਣ ਚੰਗੀ ਰਹੀ ਆ ਵੱਖੀ 'ਚ ਲੱਤਾਂ ਖਾ ਕੇ?
ਤੂੰ ਚੰਗਾ ਰਿਹਾ ਮੂੰਹ ਤੇ ਚਪੇੜੇ ਖਾ ਕੇ।
ਉਹ ਤੂੰ ਮੇਰੇ ਚਪੇੜੇ ਕਿੱਥੇ ਮਾਰੇ ਨੇ ਯਾਰ?
ਤੇ ਤੂੰ ਮੇਰੇ ਵੱਖ 'ਚ ਲੱਤਾਂ ਕਦੋਂ ਮਾਰੀਆਂ ਨੇ?
ਜੇ ਤੂੰ ਮੇਰੀ ਵੱਖੀ 'ਚ ਲੱਤਾਂ ਨਹੀਂ ਮਾਰੀਆਂ ਤੇ ਮੈਂ ਤੇਰੇ ਚਪੇੜੇ ਨਹੀਂ ਮਾਰੇ, ਤੇ ਆਪਾਂ ਕੁੱਟੀ ਕਿਹਨੂੰ ਗਏ?
ਆ ਜਾਓ ਪੁੱਤ, ਕੇਲੇ ਖਾ ਲਾ, ਤੁਹਾਡਾ ਮਾਮਾ ਤੁਹਾਡੇ ਵਾਸਤੇ ਕੇਲੇ ਲੈ ਕੇ ਆਇਆ ਏ।
ਅੱਛਾ, ਮਾਮਾ ਆ ਵੀ ਗਿਆ?
ਵੇ ਅੰਦਰ ਤੁਹਾਡਾ ਮਾਮਾ ਤੁਹਾਡੀ ਲੜਾਈ ਤੇ ਛਡਾਣ ਗਿਆ ਸੀ।
ਅੱਛਾ, ਮਾਮਾ ਅੰਦਰ ਹੈ। ਅੱਛਾ, ਵੱਖੀ 'ਚ ਲੱਤਾਂ ਮਾਮਾ ਹੀ ਖਾ ਗਿਆ।